gurbani ਵਿੱਚ ਵਾਕ ਹੈ, ਸਭ ਕੈ ਮਧ ਸਗਲ ਤੇ ਉਦਾਸ। ਉਦਾਸੀ ਕਹਿੰਦੇ ਨੇ ਸੰਨਿਆਸੀ ਨੂੰ, ਉਦਾਸ ਕਹਿੰਦੇ ਸੰਨਿਆਸ ਨੂੰ। ਗੁਰਮਤਿ ਵਿੱਚ ਨਾ ਇੱਕ ਬੜਾ ਹੀ ਨਿਰਾਲਾ ਸੰਨਿਆਸ ਦੱਸਿਆ ਗਿਆ। ਉਹਦੇ ਲਈ ਨਾ ਤਾਂ ਕੱਪੜੇ ਭਗਵੇ ਪਾਏ, ਨਾ ਘਰ ਛੱਡਿਆ ਤੇ ਨਾ ਕੋਈ ਹੋਰ ਭੇਖ ਧਾਰਿਆ, ਕਿਸੇ ਤੱਟ ਤੀਰਥ ਤੇ ਝੌਂਪੜੀ ਪਾ ਕੇ ਰਹਿਣ ਲੱਗੇ, ਕਿਤੇ ਜੰਗਲਾਂ 'ਚ ਨਹੀਂ ਗਏ, ਕੋਈ ਸੁਆਹ ਨਹੀਂ ਮਲੀ। ਸਾਰੀ ਦੁਨੀਆਦਾਰੀ ਦੇ ਇੱਕਦਮ ਵਿਚਾਲੇ ਬੈਠਾ ਬੰਦਾ, ਪਰ ਮਨ ਕਰਕੇ ਸੰਨਿਆਸੀ ਹੋਈ ਹੈ। ਤੇ ਜਿਸ ਤਰ੍ਹਾਂ ਕਹਿੰਦੇ ਨਾ, ਸਗਲ ਸੰਗ ਆਤਮ ਉਦਾਸ, ਐਸੀ ਜੁਗਤ ਨਾਨਕ ਰਾਮਦਾਸ। ਜਿਹੜੇ ਪ੍ਰਭੂ ਦੇ ਭਗਤ ਹੁੰਦੇ ਨਾ, ਉਹਨਾਂ ਦੇ ਇਹੋ ਜਿਹਾ ਨਿਰਾਲਾ ਸੰਨਿਆਸ ਹੁੰਦਾ। ਸਾਰੇ ਰਿਸ਼ਤੇਦਾਰੀਆਂ ਦੁਨੀਆਦਾਰੀ ਦੇ ਵਿੱਚ ਵਿਚਰਦੇ ਨੇ, ਮਾਇਆ ਦਾ ਵਿਵਹਾਰ ਵੀ ਕਰਦੇ ਨੇ, ਪਰ ਅੰਦਰੋਂ ਪਤਾ ਹੈ ਵੀ ਕੰਚਨ ਮਾਟੀ ਮਾਨੇ, ਜਿਹੋ ਜਿਹਾ ਸੋਨਾ ਉਹੋ ਜਿਹੀ ਮਿੱਟੀ, ਅੰਦਰ ਪ੍ਰਭੂ ਦਾ ਰੰਗ ਹੀ ਹੈ। ਮਾਇਆ ਵਿੱਚ ਬੜੀ ਤਪਸ਼ ਹੈ ਨਾ, ਸੇਕ ਹੈ, ਪਰ ਅੰਦਰ ਕੋਈ ਤਪਸ਼ ਨਹੀਂ, ਅੰਦਰ ਪ੍ਰਭੂ ਦਾ ਸਿਮਰਨ ਹੈ, ਸ਼ੀਤਲਤਾ ਹੈ। ਕਹਿੰਦੇ ਨੇ ਜਿਵੇਂ ਜੈਸੇ ਜਲ ਮੇ ਕਮਲ ਅਲੇਪ। ਹੁਣ ਕਮਲ ਦਾ ਫੁੱਲ ਕੀਚੜ ਦੇ ਉੱਪਰ ਹੁੰਦਾ ਨਾ, ਕੀਚੜ ਦਾ ਲੇਕਿਨ ਕੋਈ ਪ੍ਰਭਾਵ ਨਹੀਂ। ਇਸ ਤਰ੍ਹਾਂ ਹੀ ਜੋਗ ਬਾਰੇ ਵੀ ਨਾ ਬਾਬਾ ਜੀ ਕਹਿੰਦੇ, ਅੰਜਨ ਮਾਹੇ ਨਿਰੰਜਨ ਰਹੀਏ, ਜੋਗ ਜੁਗਤ ਇਵ ਪਾਈਏ। ਦੁਨੀਆ ਦੀ ਜਿਹੜੀ ਮਾਇਆ ਦੀ ਕਾਲਖ ਹੈ, ਉਹਦੇ ਇੱਕਦਮ ਵਿਚਾਲੇ ਹੈ ਬੰਦਾ, ਲੇਕਿਨ ਉਸ ਕਾਲਖ ਦਾ ਅਸਰ ਅੰਦਰ ਨਹੀਂ, ਅੰਦਰ ਪ੍ਰਭੂ ਦਾ ਹੀ ਰੰਗ ਹੈ। ਤੇ ਤਾਂ ਹੀ ਕਹਿੰਦੇ ਨਾ, ਜਿਹੜਾ ਖੰਨਿਓ ਤਿੱਖੀ ਬਾਲੋਂ ਨਿੱਕੀ ਏਤ ਮਾਰਗ ਜਾਣਾ, ਇਹ ਬੜਾ ਜਿਹੜਾ ਨਿਰਾਲਾ ਮਾਰਗ ਹੈ, ਗੁਰਮਤਿ ਦਾ ਮਾਰਗ, ਤੇ ਖੰਨਿਓ ਤਿੱਖਾ ਹੈ, ਬਹੁਤ ਬਰੀਕ ਹੈ, ਲੇਕਿਨ ਪ੍ਰਭੂ ਕਿਰਪਾ ਕਰਨ ਤੇ ਆਪਾਂ ਵੀ ਇਸ ਮਾਰਗ ਤੇ ਚੱਲ ਸਕਾਂਗੇ, ਆਪਾਂ ਵੀ ਗੁਰਮਤਿ ਧਾਰ ਸਕਾਂਗੇ। ਵਾਹਿਗੁਰੂ ਜੀ ਕਿਰਪਾ ਕਰਨ, ਆਪਾਂ ਵੀ ਅੰਦਰੋਂ ਨਾ ਭਿੱਜੀਏ। ਦੁਨੀਆਦਾਰੀ ਤਾਂ ਜਿਵੇਂ ਕਰਦੇ ਰਹੀਏ, ਸੰਨਿਆਸੀ ਹੋਈਏ ਅੰਦਰੋਂ, ਤੇ ਵੈਸੇ ਦੁਨੀਆਦਾਰੀ ਨਾਲ ਆਪਾਂ ਨਜਿੱਠਦੇ ਰਹੀਏ, ਜਿਸ ਤਰ੍ਹਾਂ ਕਿ ਆਮ ਇਨਸਾਨ ਨਜਿੱਠਦੇ ਆ, ਅੰਦਰੋਂ ਆਪਾਂ ਨਿਰਲੇਪ ਰਹੀਏ, ਅੰਦਰ ਆਪਣੇ ਪ੍ਰਭੂ ਦਾ ਹੀ ਸਿਮਰਨ ਹੋਵੇ। ਤੇ ਇਸ ਤਰ੍ਹਾਂ ਵਾਹਿਗੁਰੂ ਜੀ ਕਿਰਪਾ ਕਰਨ, ਇਹੋ ਜਿਹੀ ਆਪਾਂ ਅਰਦਾਸ ਕਰੀਏ। ਕਿੰਨਾ ਖੂਬਸੂਰਤ ਉਪਦੇਸ਼ ਹੈ, ਸਭ ਕੇ ਮਧ ਸਗਲ ਤੇ ਉਦਾਸ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।